ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸਭ ਠੀਕ ਠਾਕ ਹੋ? ਚਲੋ ਮਾਲਕ ਚੜ੍ਹਦੀ ਕਲਾ ਰੱਖੇ ਵੀਰ ਭੈਣ ਭਰਾਵਾਂ ਬਜ਼ੁਰਗਾਂ ਬੱਚਿਆਂ ਦੇ। ਹਾਂਜੀ, ਅੱਜ ਬਹੁਤ ਟਾਈਮ ਬਾਅਦ ਵੀਡੀਓ ਬਣਾਉਣ ਲੱਗਿਆ, ਕਿਉਂਕਿ ਮੰਨ ਲਓ ਕਾਫੀ ਗੁਰਦਿਆਂ ਦੀ ਖਰਾਬੀ ਬਾਰੇ ਫੇਰ ਪਿਆ ਤਾਂ ਪਹਿਲਾਂ ਵੀਡੀਓ ਪਾਈ ਵੀ ਆਪਾਂ, ਚਲੋ ਫੇਰ ਵੀ ਮੁਕੰਮਲ ਜਾਣਕਾਰੀ ਤੁਹਾਨੂੰ ਅੱਜ ਫੇਰ ਦੇ ਦਈਏ ਹੈਂ। ਤੇ ਦੇਖੋ, ਜਿਹੜੇ ਗੁਰਦਿਆਂ ਦਾ ਜਿਵੇਂ ਪੰਜਾਬੀ 'ਚ ਇਹ ਸੀ ਟਾਈਪ ਆਪਣਾ ਹੁੰਦਾ ਗੁਰਦਾ, ਸੀ ਟਾਈਪ, ਇਸ ਤਰੀਕੇ ਨਾਲ ਕਿ ਇਹਦੇ ਵਿੱਚ ਨਾ ਜਾਲੀਆਂ ਹੁੰਦੀਆਂ, ਜਿਵੇਂ ਆਪਾਂ ਝਿੱਲੀ ਕਹਿ ਦਈਏ, ਜਾਲੀ ਕਹਿ ਦਈਏ, ਫਿਲਟਰ ਕਹਿ ਦਈਏ, ਇੱਕ ਹੀ ਮਿਸਾਲ ਹੈ ਇਹਦੀ। ਕਿ ਦੇਖੋ, ਜਦੋਂ ਵੀ ਇਹਦਾ ਸਾਈਜ਼ ਘਟੂਗਾ ਕਿਸੇ ਚੀਜ਼ ਦਾ, ਜੇ ਮੈਂ ਤੁਹਾਨੂੰ ਮੁਕੰਮਲ ਫੇਰ ਅੱਜ ਰਿਪੀਟ ਜਾਣਕਾਰੀ ਦੇਣ ਲੱਗਾ ਕਿ ਜਿਹੜਾ ਸਾਈਜ਼ ਘਟਣਾ, ਉਹ ਜਿਵੇਂ ਦੇਖੋ ਨਾ, ਮੰਨ ਲਓ ਖੁਸ਼ਕ ਸਰਦ ਮੌਸਮ ਹੋ ਜੇ, ਜਿਵੇਂ ਮੰਨ ਲਓ ਵੀ ਆ ਪੋਹ ਮਾਘ ਦਾ ਮਹੀਨਾ ਹੋ ਜੇ, ਕਿ ਲੀਵਰ ਦੇ ਵਿੱਚ ਠੰਡ ਵੜ ਜੇ, ਲੀਵਰ ਠੰਡਾ ਹੋ ਜੇ, ਉਸ ਟਾਈਮ ਲੀਵਰ ਫੈਟੀ ਹੁੰਦਾ ਹੈਗਾ, ਲੀਵਰ ਪੂਰਾ ਵਰਕ ਤੇ ਨਹੀਂ ਆਉਂਦਾ। ਫਿਰ ਉਸ ਟਾਈਮ ਲੀਵਰ ਵਰਕ ਤੇ ਨਹੀਂ ਆਉਂਦੇ, ਪਹਿਲੇ ਨੰਬਰ ਤੇ ਪਿੱਤੇ 'ਚ ਪ੍ਰੋਬਲਮ ਆਉਂਦੀ ਆ, ਕਿਉਂਕਿ ਪਿੱਤਾ ਲੀਵਰ ਡਾਇਲਸਲ ਪਿੱਤੇ ਅੰਦਰ ਨਹੀਂ ਕਰਦਾ ਪੂਰਾ, ਤੇ ਪਿੱਤਾ ਫਿਰ ਡਾਇਲਸਲ ਬਿਲਕੁਲ ਨਹੀਂ ਮਿਹਦੇ ਅੰਦਰ ਕਰਦਾ। ਉਸ ਟਾਈਮ ਪਿੱਤੇ ਨੂੰ ਪ੍ਰੋਬਲਮ, ਲੀਵਰ ਤੋਂ ਪਿੱਤੇ ਨੂੰ ਆ ਗਈ, ਪਿੱਤੇ ਤੋਂ ਨਾਲ ਹੀ ਤਿੱਲੀ ਆ, ਤਿੱਲੀ ਦੇ ਨਾਲ ਹੀ ਮੰਨ ਲਓ ਵੀ ਆਪਣਾ ਐਲਸੋਲਿਨ ਗਲੈਂਡ ਸਿਸਟਮ, ਇਹਨੂੰ ਪੈਂਕਰੀਆ ਆਪਾਂ ਕਹਿੰਦੇ ਆ, ਤੇ ਇਹਦੇ ਤੋਂ ਥੱਲੜੇ ਪਾਸੇ ਲੀਵਰ ਤੋਂ ਆ ਗਿਆ ਆਪਣਾ ਸੱਜੀ ਕਿਡਨੀ, ਜਿਹਨਾਂ ਪੰਜਾਬੀ 'ਚ ਗੱਲ ਕਰੀਏ ਗੁਰਦਾ ਆ ਗਿਆ ਆਪਣਾ ਹਨਾ ਸੱਜਾ। ਜਦੋਂ ਲੀਵਰ ਆਕੜ ਜੂਗਾ, ਫੈਟੀ ਹੋ ਜੂਗਾ, ਉਦੋਂ ਨਾਲ ਦੀ ਨਾਲ ਹੀ ਸੱਜੀ ਕਿਡਨੀ ਦਾ ਸਾਈਜ਼ ਵੀ ਘਟੂਗਾ। ਤੇ ਜੇ ਇਹ ਘਟੂਗਾ ਪੋਹ ਮਾਘ ਦੇ, ਜਿਵੇਂ ਪੋਹ ਮਾਘ ਸਰਦੀਆਂ ਦੇ ਵਿੱਚ ਪੂਰੀ ਠੰਡ ਹੋਈ ਜਾਏ, ਉਸ ਟਾਈਮ ਇਹਦਾ ਸਾਈਜ਼ ਘਟੂਗਾ। ਜਦੋਂ ਮੰਨ ਲਓ ਇੱਕ ਦੂਜਾ ਮਹੀਨਾ ਆਉਂਦਾ, ਜੇ ਆਪਾਂ ਛਾਵੇਂ ਬੈਠੀਏ ਤਾਂ ਆਪਾਂ ਨੂੰ ਠੰਡ ਲੱਗਦੀ, ਧੁੱਪੇ ਬੈਠੀਏ ਤਾਂ ਆਪਾਂ ਨੂੰ ਗਰਮੀ ਲੱਗਦੀ ਆ, ਉਸ ਟਾਈਮ ਇਹ ਸੁੰਗੜ ਜਾਂਦੀ ਹੈਗੀ ਆ, ਬਿਲਕੁਲ ਇਕੱਠੀ ਹੁੰਦੀ। ਫਿਰ ਉੱਥੇ ਡਾਇਲਸਲ ਸਿਸਟਮ ਤਾਂ ਜਿਹੜਾ ਚੱਲਦਾ ਚੱਲਦਾ, ਫਿਰ ਕਿਡਨੀ ਟਰਾਂਸਫਰ ਦੇ ਪਹਿਲਾਂ ਆਰਡਰ ਤੇ, ਜੇ ਨਹੀਂ ਕਿਡਨੀ ਟਰਾਂਸਫਰ ਕਰਾਉਂਦੇ ਤੇ ਫਿਰ ਆਪਾਂ ਨੂੰ ਡਾਇਲਸਲ ਤੇ ਲਿਆ ਲਿਆ ਜਾਂਦਾ। ਕਈ ਵਾਰੀ ਮੈਂ ਦੇਖਿਆ ਕਿ ਪਿਸ਼ਾਬ ਬਿਲਕੁਲ ਹੀ ਬੰਦ ਹੁੰਦਾ, ਡਾਇਲਸਲ ਹਰ ਇੱਕ ਦੂਜੇ ਦਿਨ ਬਾਅਦ ਕਰਾਉਣਾ ਪੈਂਦਾ, ਇੱਕ ਦਿਨ ਛੱਡ ਕੇ। ਤੇ ਕਈ ਵਾਰੀ ਮੰਨ ਕੇ ਚਲੋ ਪਿਸ਼ਾਬ ਜਦੋਂ ਆਉਂਦਾ ਨਾ, ਉਦੋਂ ਡਾਇਲਸਲ ਕਰਾਉਣਾ ਜਾਇਜ਼ ਨਹੀਂ ਹੁੰਦਾ, ਕਿਉਂ ਪਿਸ਼ਾਬ ਤਾਂ ਆਈ ਜਾਂਦਾ, ਪਿਸ਼ਾਬ ਡਾਇਲਸਲ ਤਾਂ ਆਪਾਂ ਤਾਂ ਕਰਾਈਏ ਨਾ ਵੀ ਜੇ ਆਪਾਂ ਨੂੰ ਪਿਸ਼ਾਬ ਬੰਦ ਹੋ ਗਿਆ ਆਪਣਾ। ਤੇ ਚਲੋ ਕਈ ਵਾਰੀ ਮੰਨ ਲਓ ਡਰਾਇਆ ਜਾਂਦਾ ਮਰੀਜ਼ਾਂ ਨੂੰ, ਬਥੇਰਾ ਕੁਛ ਧਮਕਾਇਆ ਜਾਂਦਾ, ਫਿਰ ਉਹ ਵਿਚਾਰੇ ਕਰਾਉਂਦੇ ਆਪਣਾ। ਤੇ ਇਹ ਮੈਂ ਤੁਹਾਨੂੰ ਦੱਸਦਾ ਗੱਲ ਕਿ ਜਿਹੜਾ ਜਦੋਂ ਐਸਿਡ ਤੇਜ਼ਾਬ ਦੀ ਮਾਤਰਾ ਵੱਧ ਗਈ, ਉਦੋਂ ਇਹਨੇ ਸੁੰਗੜਨਾ, ਸਾਈਜ਼ ਘਟਣਾ, ਸੌਰੀ ਇਹਦਾ, ਠੀਕ ਹੈ ਜੀ, ਸਾਈਜ਼ ਘਟੂਗਾ, ਪਿਸ਼ਾਬ ਘਟ ਜੂਗਾ, ਤੇ ਪਿਸ਼ਾਬ ਸਰ੍ਹੋਂ ਦੇ ਤੇਲ ਨਾਲੋਂ ਵੀ ਜ਼ਿਆਦਾ ਲਾਲੀ ਚ ਹੋਊਗਾ ਉਹ। ਜਿਸ ਟਾਈਮ ਇਹ ਸੁੰਗੜਨ ਦੀ ਕਤਾਰ ਦੇ ਵਿੱਚ ਆਊਗਾ, ਉਸ ਟਾਈਮ ਆਪਾਂ ਨੂੰ ਸਰ੍ਹੋਂ ਦੇ ਤੇਲ ਵਰਗਾ ਪਿਸ਼ਾਬ ਆਊਗਾ। ਜਿਵੇਂ ਸਰ੍ਹੋਂ ਦੇ ਤੇਲ ਨਾਲੋਂ ਪਹਿਲੀ ਕੰਡੀਸ਼ਨ ਰੈਡਨੈਸ ਆ ਜ਼ਿਆਦਾ ਪਿਸ਼ਾਬ ਦੇ ਅੰਦਰ, ਤੇ ਜਿਹੜੀ ਦੂਸਰੀ ਕੰਡੀਸ਼ਨ ਉਹ ਸਰ੍ਹੋਂ ਦੇ ਤੇਲ ਵਰਗਾ ਪਿਸ਼ਾਬ ਆਊਗਾ। ਉਸ ਟਾਈਮ ਕਿਡਨੀ ਸੁੰਗੜ ਜਾਂਦੀ ਹੁੰਦੀ ਹੈ। ਇਸ ਟਾਈਮ ਕਈ ਵਾਰੀ ਮੰਨ ਲਓ ਵਾਈਟ ਵੀ ਆ ਸਕਦਾ, ਕਿ ਮੰਨ ਲਓ ਦੁੱਧ ਦੁੱਧ ਕੋਈ ਲੱਸੀ ਦਾ ਜ਼ਿਆਦਾ ਪ੍ਰਯੋਗ ਕਰਦੇ, ਪਾਣੀ ਪੀਂਦੇ ਹੀ ਨਹੀਂ ਆ, ਤੇ ਫਿਰ ਉਸ ਟਾਈਮ ਸਫੇਦ ਪਿਸ਼ਾਬ ਵੀ ਆ ਸਕਦਾ।
ਨੰਬਰ 2 ਕਿ ਜਿਹੜਾ ਇਸ ਦਾ ਸਾਈਜ਼ ਪੂਰਾ ਕਰਨ ਦੀ ਜਿਹੜੀ ਗੱਲ ਆ, ਹੁਣ ਦੇਖੋ ਜਦੋਂ ਲੀਵਰ ਦੇ ਵਿੱਚ ਪ੍ਰੋਬਲਮ ਆਉਂਦੀ, ਦੇਖੋ ਨਾ ਮੰਨ ਲਓ ਹਾਰਟ ਪੰਪਿੰਗ ਬਹੁਤ ਜ਼ਿਆਦਾ ਓਵਰ ਐਂ ਕਰਨ ਲੱਗ ਜਾਂਦਾ ਐਂ ਕਰਕੇ, ਉਸ ਟਾਈਮ ਹਾਰਟ ਦੇ ਜਿਹੜੇ ਵਾਲ ਆ ਉਹਨਾਂ ਦਾ ਸਾਈਜ਼ ਘਟਿਆ ਹੁੰਦਾ, ਸੁੰਗੜੇ ਵਾਲ ਵੀ ਹੁੰਦੇ, ਜਿਵੇਂ ਕਿ ਸਿੱਧੀ ਕਿਡਨੀ ਸੁੰਗੜ ਗਈ ਤੇ ਉਵੇਂ ਮੰਨ ਲਓ ਹਾਰਟ ਦੇ ਜਿਹੜੀਆਂ ਪਾਈਪਾਂ ਸੁੰਗੜ ਜਾਂਦੀਆਂ, ਉਹਦੇ ਵਿੱਚ ਆਰਟਰੀ ਜਾਂ ਸਟੰਟ ਜਾਂ ਮੰਨ ਕੇ ਚੱਲੋ ਵੀ ਬਾਈਪਾਸ ਸਰਜਰੀ ਦਾ ਤੀਸਰੇ ਨੰਬਰ 'ਤੇ ਆਉਂਦੇ, ਮੰਨ ਲਓ ਸਟੰਟ ਵੀ ਪੈ ਗਏ, ਬਹੁਤ ਤੋਂ ਬਾਅਦ ਵੀ ਨਹੀਂ ਮਰੀਜ਼ ਦਾ ਖਹਿੜਾ ਛੁੱਟਾ। ਉਹ ਨਾ ਛੁੱਟਣ ਦਾ ਕਾਰਨ ਹੀ ਇਹ ਹੁੰਦਾ ਕਿ ਜੁਗਾੜ ਨਹੀਂ ਲਾਏ ਜਾਂਦੇ ਕੁਦਰਤ ਦੇ ਨਾਲ। ਜਿਵੇਂ ਮੰਨ ਲਓ ਸਾਨੂੰ ਕੁਦਰਤੀ ਗਿਆਨ ਮਾਲਕ ਦੀ ਕਿਰਪਾ ਨਾਲ, ਹਨਾ, ਜਿਹੜੇ ਵੈਦ ਹਕੀਮ ਆ ਵਿਚਾਰੇ ਉਹਨਾਂ ਕੋਲੇ ਕੁਦਰਤੀ ਗਿਆਨ ਆ, ਪਰ ਮਾੜੇ ਜਿਹੜੇ ਵੈਦ ਹਕੀਮ ਆ, ਚੋਟੂ ਲੋਟੂ ਟੋਲਾ, ਉਹਨਾਂ ਨੇ ਆਯੁਰਵੇਦ ਦਾ ਖਾਨਾ ਖਰਾਬ ਕੀਤਾ ਹੋਇਆ। ਚਲੋ ਕੋਈ ਗੱਲ ਨਹੀਂ, ਕਰਨਗੇ ਸੋ ਭਰਨਗੇ, ਉੱਤੇ ਭਰੋਸਾ ਰੱਖਣਾ ਚਾਹੀਦਾ ਇਨਸਾਨ ਨੂੰ ਕਿ ਉਹ ਜਿਹੜਾ ਨਾ ਮੰਨ ਕੇ ਚੱਲੋ ਵੀ ਜਿਹੜੀ ਕਿਡਨੀ ਦਾ ਸਾਈਜ਼ ਵਧਣਾ ਹੈਗਾ, ਉਹ ਲੀਵਰ ਫਾਸਟ ਹੋਣ ਦੀ ਵਜ੍ਹਾ ਦੇ ਨਾਲ ਸਾਈਜ਼ ਫੁੱਲ ਜਾਂਦਾ, ਕਿਡਨੀਆਂ ਉੱਥੇ ਵੀ ਫੇਲ ਹੁੰਦੀਆਂ। ਜਿਹੜੇ ਗੁਰਦੇ ਆ ਨਾ, ਜਿਵੇਂ ਮੰਨ ਲਓ ਵੀ ਇੱਕ ਚੀਜ਼ ਦਾ ਸਾਈਜ਼ ਐਡਾ ਹੋਣਾ ਚਾਹੀਦਾ ਸੀਗਾ, ਜੇ ਤਾਂ ਉਹ ਐਂ ਹੋ ਗਿਆ ਤੇ ਉੱਥੇ ਵੀ ਉਹਦੇ ਵਿੱਚ ਖਰਾਬੀ ਹੋਊਗੀ। ਐਸਿਡ ਤੇਜ਼ਾਬ ਦੀ ਜ਼ਿਆਦਾ ਮਾਤਰਾ ਬਾਡੀ ਅੰਦਰ ਵਧਣ ਦੇ ਨਾਲ, ਕਿ ਜ਼ਿਆਦਾ ਖੁਸ਼ਕ ਚੀਜ਼ਾਂ ਖਾਣ ਦੇ ਨਾਲ, ਗ੍ਰਿਲ ਡਰਾਈ ਚੀਜ਼ਾਂ ਖਾਣ ਦੀ ਵਜ੍ਹਾ ਨਾਲ, ਕੋਲਡ ਡਰਿੰਕ ਪੈਪਸੀਆਂ ਪੀਣ ਦੀ ਵਜ੍ਹਾ ਦੇ ਨਾਲ, ਉਹ ਮੰਨ ਕੇ ਚੱਲੋ ਵੀ ਸਾਈਜ਼ ਘੱਟ ਜਾਂਦਾ ਹੈਗਾ। ਜਿਵੇਂ ਕਿ ਇਹ ਆ ਗਈ ਵਾਰ ਦੀ ਗੜਬੜੀ। ਜਿਹੜੀ ਮੈਂ ਹੁਣ ਗੱਲ ਕਰਨ ਲੱਗਾ ਵੀ ਸਾਈਜ਼ ਫੁੱਲਣ ਦੀ ਗੱਲ, ਉਹ ਹੁੰਦਾ ਹੈਗਾ ਲੀਵਰ ਫਾਸਟ, ਯਾਨੀ ਪਿੱਤ ਫਾਸਟ। ਪਿੱਤ ਫਾਸਟ ਦੇ ਵਿੱਚ ਕੀ ਹੋਊਗਾ ਕਿ ਤੁਹਾਡਾ ਪਿਸ਼ਾਬ ਆ ਜਿਹੜਾ ਹਲਦੀ ਵਰਗਾ ਆਊਗਾ, ਜਿਵੇਂ ਕਿ ਹਲਦੀ ਦਾ ਕਲਰ ਨਹੀਂ ਹੁੰਦਾ ਹਲਦੀ ਦਾ, ਇਸ ਤਰੀਕੇ ਦਾ ਪੀਲਾ ਪਿਸ਼ਾਬ ਆਊਗਾ ਤੇ ਆਊਗਾ ਬਹੁਤ ਘੱਟ, ਤੇ ਸਾੜ ਜਲਨ ਬਹੁਤ ਜ਼ਿਆਦਾ ਹੋਊਗੀ ਉਹਦੇ ਵਿੱਚ। ਤੇ ਉਸ ਟਾਈਮ ਕੀ ਹੁੰਦਾ ਕਿ ਕਿਡਨੀ ਫੁੱਲ ਜਾਂਦੀ ਆ ਤੇ ਫੁੱਲਣ ਦੀ ਵਜ੍ਹਾ ਨਾਲ ਉਹਦੀਆਂ ਜਿਹੜੀਆਂ ਜਾਲੀਆਂ ਉਹ ਟਾਈਟ ਹੋ ਜਾਂਦੀਆਂ। ਟਾਈਟ ਹੋਣ ਦੀ ਵਜ੍ਹਾ ਨਾਲ ਉੱਥੇ ਕਾਰਬਨ ਲਾ ਲਓ, ਆਪਣਾ ਕ੍ਰੇਟਾਨੀਨ ਲਾ ਲਓ, ਪਥਰੀ ਲਾ ਲਓ, ਉੱਥੇ ਮੰਨ ਲਓ ਬਣਨੀ ਸ਼ੁਰੂ ਹੋ ਜਾਂਦੀ ਆ ਉਹ। ਤੇ ਇਹ ਜਿਹੜੀਆਂ ਹੁਣ ਤੀਸਰੀ ਕੰਡੀਸ਼ਨ ਆ, ਤੀਸਰੀ ਕੰਡੀਸ਼ਨ ਜਿਹੜੀ ਕਫ ਦੀ ਹੈਗੀ ਆ, ਉਹਦੇ ਵਿੱਚ ਕੀ ਹੁੰਦਾ ਕਿ ਪਾਣੀ ਦਾ ਗਲਾਸ ਮਰੀਜ਼ ਦੇ ਹੱਥ 'ਚ ਹੋਊਗਾ, ਪਰ ਉਹ ਵਾਸ਼ਰੂਮ ਵੱਲ ਦੇਖੂਗਾ, ਵਾਸ਼ਰੂਮ ਵੱਲ ਦੇਖੂਗਾ ਕਿ ਜੇ ਉਹਦੇ ਵਿੱਚ ਹੋਇਆ ਮੈਂ ਪਾਣੀ ਪੀ ਲਿਆ ਤੇ ਉਹਦਾ ਪਿਸ਼ਾਬ ਵਿੱਚ ਨਿਕਲ ਜੂਗਾ। ਕਈ ਮਰੀਜ਼ ਨਾ ਮੰਨ ਲਓ ਪਾਣੀ ਪੀਂਦੇ ਨਾਲ ਦੀ ਨਾਲ ਪਿਸ਼ਾਬ ਨੂੰ ਭੱਜ ਜਾਂਦੇ, ਉਹਨਾਂ ਦਾ ਪਹਿਲੇ ਨੰਬਰ ਤੇ ਇੱਕ ਮੰਨ ਲਓ ਵੀ ਜਿਹੜੀ ਆਪਣਾ ਪ੍ਰੋਸਟੇਟ ਗਲੈਂਡ ਦਾ ਮਸਲਾ ਹੁੰਦਾ, ਕਈਆਂ ਨੂੰ ਯੂਰਨ ਬਲੈਡਰ ਦਾ ਮਸਲਾ ਹੁੰਦਾ ਕਿ ਜ਼ੋਰ ਤਾਂ ਪੈਂਦਾ ਪਰ ਪਿਸ਼ਾਬ ਉਹਨਾਂ ਨੂੰ ਥੋੜ੍ਹਾ ਹੁੰਦਾ, ਪਰ ਭੱਜਣਾ ਪੈਂਦਾ। ਪਰ ਜਿਹੜੀ ਕੰਡੀਸ਼ਨ ਮੈਂ ਤੁਹਾਨੂੰ ਕਾਫ ਦੀ ਦੱਸੀ ਆ, ਉਹਦੇ ਵਿੱਚ ਪਿਸ਼ਾਬ ਐਂ ਆਉਂਦਾ ਹੁੰਦਾ ਜਿਵੇਂ ਮੈਂ ਨਾ ਬੋਰ ਚੱਲਦਾ ਹੁੰਦਾ, ਜਿਵੇਂ ਮੱਛੀ ਮੋਟਰ ਨਹੀਂ ਚੱਲਦੀ, ਇਸ ਤਰੀਕੇ ਨਾਲ ਪਿਸ਼ਾਬ ਚੱਲੂਗਾ। ਮੇਰਾ ਹੁਣ ਕਹਿਣ ਦਾ ਮਤਲਬ ਇਹ ਆ ਕਿ ਜਿਹੜੀ ਸੁੰਗੜੀ ਹੋਈ ਚੀਜ਼ ਆ ਉਹਨੂੰ ਤੁਸੀਂ ਲੀਵਰ ਫਾਸਟ ਕਰਕੇ ਉਹਦਾ ਸਾਈਜ਼ ਪੂਰਾ ਕਰੋ। ਜਿਹੜੀ ਮੰਨ ਕੇ ਚੱਲੋ ਵੀ ਚੀਜ਼ ਫੁੱਲ ਚੁੱਕੀ ਆ ਗਰਮੀ ਦੇ ਨਾਲ, ਉਹਦਾ ਤੁਸੀਂ ਆਪਣਾ ਕਫ ਫਾਸਟ ਕਰਕੇ ਆਪਣਾ ਦੂਜਾ ਕੀ ਕਹਿੰਦੇ ਹੁੰਦੇ ਆ, ਪਿਸ਼ਾਬ ਨੂੰ ਕੰਟਰੋਲ ਕਰੋ, ਕਿਉਂਕਿ ਕਿਡਨੀਆਂ ਦੀ ਖਰਾਬੀ ਉੱਥੇ ਵੀ ਹੈ ਕਿ ਜ਼ਿਆਦਾ ਵਰਕ ਤੇ ਵੀ ਚੀਜ਼ ਹੋਣੀ ਜਾਇਜ਼ ਨਹੀਂ ਹੈ। ਨੰਬਰ 3 ਕਿ ਜੇ ਮੰਨ ਲਓ ਵੀ ਕਫ ਵਾਲੀ ਕੰਡੀਸ਼ਨ ਆ ਗਈ ਤੇ ਉਸ ਨੂੰ ਵਾਤ ਵਾਲੇ ਪਾਸੇ ਲਿਆਓ ਤੇ ਉਹ ਮਰੀਜ਼ ਫੇਰ ਠੀਕ ਹੋਊਗਾ। ਇਹ ਮਸਲੇ ਕੋਈ ਜ਼ਿਆਦਾ ਵੱਡੇ ਨਹੀਂ ਆ। ਜਾਣ ਬੁੱਝ ਕੇ ਗਲਤ ਨੁਸਖੇ ਪਾ ਕੇ, ਗਲਤ ਲੋਕਾਂ ਨੂੰ ਗਾਈਡ ਕਰਕੇ ਫੇਰ ਮੰਨ ਕੇ ਚੱਲੋ ਵੀ ਕਿਹਾ ਜਾਂਦਾ ਜੀ ਇਹ ਹੌਲੀ ਹੌਲੀ ਮੈਡੀਸਨ ਫਾਇਦਾ ਕਰਦੀ, ਫਾਇਦਾ ਹੌਲੀ ਨਹੀਂ ਕਰਦੀ, ਇਹ 72 ਘੰਟਿਆਂ ਤੱਕ ਜੇ ਸਹੀ ਡਾਈਟ ਚਾਰਟ ਮਰੀਜ਼ ਨੂੰ ਮੁਹੱਈਆ ਕਰਾਇਆ ਜਾਵੇ ਪ੍ਰੋਬਲਮ ਦੇ ਖਿਲਾਫ ਤੇ ਸਹੀ ਮੈਡੀਸਨ ਪ੍ਰੋਬਲਮ ਦੇ ਖਿਲਾਫ ਮੁਹੱਈਆ ਕਰਾਇਆ ਜਾਵੇ ਮਰੀਜ਼ ਨੂੰ, ਤੇ ਹੋ ਨਹੀਂ ਸਕਦਾ 72 ਘੰਟਿਆਂ ਤੱਕ ਮੰਨ ਲਓ ਰਿਲੀਫ ਨਾ ਮਿਲੇ। ਡਾਇਲਸਿਸ ਸਿਸਟਮ ਖਰਾਬ ਆ ਤਾਂ 24 ਘੰਟਿਆਂ ਤੋਂ ਪਹਿਲਾਂ ਪਹਿਲਾਂ ਡਾਇਲਸਿਸ ਸਿਸਟਮ ਸੈੱਟ ਹੋਊਗਾ। ਜੇ ਮੰਨ ਕੇ ਚੱਲੋ ਆਪਾਂ ਕਾਬਜ਼ ਦੀ ਗੱਲ ਕਰੀਏ, ਕਾਬਜ਼ ਦੇਖੋ ਕਿ ਮੰਨ ਲਓ ਲੋਕਾਂ ਨੂੰ 15-15 ਦਿਨੋਂ ਫਲੱਸ਼ ਨਹੀਂ ਆਈ ਤੇ ਉਹ ਵੇਟ ਕਰਨ ਇੱਕ ਮਹੀਨੇ ਦਾ ਹੋਰ, ਬਿਲਕੁਲ ਜਾਇਜ਼ ਨਹੀਂ। ਉਹ 24 ਘੰਟਿਆਂ ਤੱਕ ਉਹ ਪੇਟ ਸਾਫ਼ ਦੀ ਜ਼ਰੂਰਤ ਹੀ ਨਹੀਂ ਹੈ ਕਿ ਨਾ ਹੋਵੇ। ਇਹ ਸਾਡੇ ਇੱਕ ਢਕੌਂਸਲੇ ਆ ਜਿਹੜੇ ਕਿ ਮੰਨ ਲਓ ਗਲਤ ਵੈਦ ਹਕੀਮ ਬਣੇ ਬੈਠੇ ਆ, ਹਾਲਾਂਕਿ ਹੈ ਹੀ ਨਹੀਂ, ਉਹਨਾਂ ਦਾ ਆਯੁਰਵੇਦ ਨਾਲ ਕੋਈ ਲੈਣਾ ਦੇਣਾ ਹੀ ਨਹੀਂ ਆ। ਜਿਨ੍ਹਾਂ ਨੂੰ ਬੇਰ ਦੀ ਪੂਛ ਤੱਕ ਨਹੀਂ ਪਤਾ, ਬਾਗ ਦਾ ਠੇਕਾ। ਇਹ ਇਨਸਾਨੀ ਜਾਮੇ ਨਾਲ ਖਿਲਵਾੜ ਨਹੀਂ ਕਰਨਾ ਚਾਹੀਦਾ। ਤੇ ਦੇਖੋ, ਹਰ ਇੱਕ ਇਨਸਾਨ ਪਰੇਸ਼ਾਨ ਆ, ਪਤਾ ਨਹੀਂ ਕਿਵੇਂ ਟਾਈਮ ਪਾਸ ਕਰਦਾ, ਪਤਾ ਨਹੀਂ ਕਿਵੇਂ ਉਹਦਾ ਚੁੱਲ੍ਹਾ ਤਪਦਾ, ਤੇ ਉਹਨੂੰ ਆਪਾਂ ਠੀਕ ਕਰਨ ਦੀ ਬਜਾਏ ਪਤਾ ਆਪਾਂ ਨੂੰ ਨਾ ਹੋਵੇ ਤੇ ਆਪਾਂ ਕਹੀਏ ਜੀ ਆਹ ਨੁਸਖਾ ਖਾ ਲਓ। ਕਈਆਂ ਨਾਲ ਹੋਏ ਆ, ਲੋਕਾਂ ਨੂੰ ਲੀਵਰ ਕੈਂਸਰ ਤੱਕ ਇਹਨਾਂ ਮਾੜੇ ਵੈਦ ਹਕੀਮਾਂ ਨੇ ਕਰਤਾ, ਗੁਰਦੇ ਕਿਡਨੀਆਂ ਫੇਲ ਕਰਤੀਆਂ ਮਾੜੇ ਵੈਦ ਹਕੀਮਾਂ ਨੇ, ਕਿ ਇਹਨਾਂ ਨੂੰ ਮਾੜਾ ਮੋਟਾ ਧਿਆਨ ਦੇਣਾ ਚਾਹੀਦਾ। ਪਰ ਮੈਂ ਜਿਹੜੇ ਤਰੀਕੇ ਨਾਲ ਤੁਹਾਨੂੰ ਗੱਲ ਸਮਝਾਈ, ਇੱਕ ਗੱਲ ਹੋਰ, ਜਿਹੜਾ ਕਫ ਵਾਲਾ ਪਿਸ਼ਾਬ ਹੋਊਗਾ ਉਹ ਬਿਲਕੁਲ ਸਫੇਦ ਪਾਣੀ ਤਰ੍ਹਾਂ ਪਿਸ਼ਾਬ ਆਊਗਾ, ਕੋਈ ਉਹਦੇ ਵਿੱਚ ਕਲਰ ਨਹੀਂ ਹੋਊਗਾ। ਇੱਕ ਪਾਸੇ ਪਾਣੀ ਰੱਖ ਦਿਓ, ਇੱਕ ਪਾਸੇ ਇਹ ਰੱਖ ਦਿਓ। ਚਲੋ ਠੀਕ ਆ, ਆਪਣਾ ਖਿਆਲ ਰੱਖੋ, ਕੋਈ ਪ੍ਰੋਬਲਮ ਵੱਡੀਆਂ ਨਹੀਂ ਆ ਤੇ ਨਾ ਸਮਝੀ ਸਾਰਿਆਂ ਨਾਲੋਂ ਵੱਡੀ ਖਤਰਨਾਕ ਖੇਲ ਆ। ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ, ਰੱਬ ਰਾਖਾ ਜੀ।